ਜਿਸ ਦਿਨ ਦਾ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਪੈਰ ਧਰਿਆ, ਉਸ ਦਿਨ ਦਾ ਕਾਂਗਰਸ ਦੇ ਵਿਰੁੱਧ ਲੋਕਾਂ ਦਾ ਗੁੱਸਾ ਤੇ ਰੋਸ ਵਧਿਆ। ਮਾਨ ਦੀਆਂ ਨੀਤੀਆਂ ਨੂੰ ਗਲਤ ਕਹਿ ਰਹੇ ਨੇ। ਸੋ ਆਹ ਜਿਹੜਾ ਦੋਗਲਾ ਚਿਹਰਾ, ਮੌਕਾ ਪ੍ਰਸਤੀ ਆ। ਅੱਜ ਚੋਣ ਪ੍ਰਚਾਰ ਦੀਆਂ ਆਖਰੀ ਸਮੇਂ ਦੀਆਂ ਮੀਟਿੰਗਾਂ ਤੇ ਚੋਣ ਜਲਸਿਆਂ ਦੇ ਵਿੱਚ ਭਾਰੀ ਇਕੱਠ ਤੇ ਵਿਸ਼ਾਲ ਚੋਣ ਰੈਲੀਆਂ ਤੇ ਵਿਸ਼ਾਲ ਰੋਡ ਸ਼ੋਅ ਨੇ ਸਾਬਤ ਕਰਤਾ ਸਾਡੀ ਜਿੱਤ ਦੀਆਂ ਝੰਡੇ ਗੱਡਤੇ। ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਨੂੰ ਤੱਕੜੀ ਦੇ ਹਵਾਲੇ ਕਰਤਾ ਔਰ ਜਿਸ ਤਰ੍ਹਾਂ ਵਿਸ਼ਾਲ ਇਕੱਠ ਹੋਏ ਨੇ ਔਰ ਉਤਸ਼ਾਹ, ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਦਾ ਮੈਂ ਧੰਨਵਾਦ ਵੀ ਕੀਤਾ। ਔਰ ਮੈਂ ਸਮਝਦਾ ਕਿ ਜਿਉਂ-ਜਿਉਂ ਚੋਣ ਦੇ ਪ੍ਰਚਾਰ ਦੇ ਆਖਰੀ ਦਿਨ ਆਏ, ਤਿਉਂ-ਤਿਉਂ ਜਿਹੜਾ ਹੈ ਉਤਸ਼ਾਹ ਤੇ ਚਾਅ ਤੇ ਇਕੱਠ ਜਿਹੜੇ ਵੱਧਦੇ ਗਏ। ਤੇ ਇੱਕ ਜਦੋਂ ਦੁਸ਼ਮਣ ਵਿਰੋਧੀ, ਰਾਜਸੀ ਵਿਰੋਧੀ ਅੱਖਾਂ ਦੇ ਸਾਹਮਣੇ ਆਉਂਦਾ, ਉਦੋਂ ਲੋਕਾਂ ਨੂੰ ਹੋਰ ਗੁੱਸਾ ਤੇ ਰੋਸ ਪ੍ਰਗਟ ਹੁੰਦਾ। ਜਿਸ ਦਿਨ ਦਾ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਪੈਰ ਧਰਿਆ, ਉਸ ਦਿਨ ਦਾ ਕਾਂਗਰਸ ਦੇ ਵਿਰੁੱਧ ਲੋਕਾਂ ਦਾ ਗੁੱਸਾ ਤੇ ਰੋਸ ਵਧਿਆ, ਕਿਉਂਕਿ ਨਹਿਰੂ ਗਾਂਧੀ ਪਰਿਵਾਰ ਇੱਕ ਐਸਾ ਪਰਿਵਾਰ ਆ ਜਿਹਨੂੰ ਕਦੇ ਨਾ, ਜਿਹਦੇ ਜ਼ੁਲਮਾਂ ਨੂੰ, ਜਿਹਦੇ ਅਨਿਆਂ ਨੂੰ, ਜਿਨ੍ਹਾਂ ਵੱਲੋਂ ਦਰਬਾਰ ਸਾਹਿਬ ਤੇ ਚਾੜ੍ਹੇ ਟੈਂਕ, ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਨਿਹੱਥੇ ਸਿੱਖਾਂ ਦੇ ਖੂਨ ਨਾਲ ਕੀਤੇ ਲਾਲੋ ਲਾਲ ਹਾਲਾਤ ਨੂੰ ਔਰ ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਿੱਕ ਵਿੱਚ ਗੋਲੀਆਂ ਮਾਰ ਕੇ ਛਾਣਨੀ ਛਾਣਨੀ ਕਰਨ ਦੇ ਉਸ ਦਰਦਨਾਕ ਸਾਕੇ ਨੂੰ ਨਾ ਕੋਈ ਭੁੱਲ ਸਕਦਾ, ਨਾ ਕੋਈ ਬਖਸ਼ ਸਕਦਾ, ਨਾ ਹੀ ਇਹ ਬਖਸ਼ਣ ਯੋਗ ਆ। ਇਹ ਕਾਰਾ ਜਿਹੜਾ ਨਹਿਰੂ ਗਾਂਧੀ ਪਰਿਵਾਰ ਦੇ ਵਿੱਚ ਉਸ ਸਮੇਂ 1984 ਵਿੱਚ ਵਰਤਾਇਆ, ਉਹਨਾਂ ਦੇ ਪਰਿਵਾਰ ਦਾ ਜਦੋਂ ਵੀ ਕੋਈ ਜੀ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਤਾਂ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਜਾਂਦਾ। ਔਰ ਇਹੀ ਸੱਚ ਆ ਕਿ ਰਾਹੁਲ ਗਾਂਧੀ ਜਿਹੜੇ ਹਲਕੇ ਜਾਂਦਾ, ਉਸ ਹਲਕੇ ਦੇ ਵਿੱਚ ਕਾਂਗਰਸ ਦੀ ਹਾਰ ਜਿਹੜੀ ਆ ਯਕੀਨੀ ਬਣਾ ਕੇ ਆਉਂਦਾ। ਤੇ ਮੈਂ ਕਹਿ ਸਕਦਾ ਕਿ ਅੱਜ ਰਾਹੁਲ ਗਾਂਧੀ ਜੀ ਪੰਜਾਬ ਦੀ ਫੇਰੀ ਤੇ ਆਏ ਤੇ ਮੈਂ ਸਮਝਦਾ ਇੱਕ ਪਾਸੇ ਹਰਿਆਣੇ ਵਿੱਚ ਕੇਜਰੀਵਾਲ ਦੇ ਗੁਣਗਾਨ ਗਾ ਕੇ ਆਏ, 2 ਦਿਨ ਪਹਿਲਾਂ ਕੇਜਰੀਵਾਲ ਦੀਆਂ ਸਿਫਤਾਂ ਕਰਕੇ ਆਏ, ਕਰੋੜਾਂ ਰੁਪਏ ਦੇ ਘੁਟਾਲੇ ਵਿੱਚ ਫਸੇ ਕੇਜਰੀਵਾਲ ਨੂੰ ਛੁਡਾਉਣ ਲਈ ਰਾਹੁਲ ਗਾਂਧੀ ਜੀ ਧਰਨੇ ਮਾਰ ਕੇ ਆਏ, ਹਰਿਆਣੇ ਵਿੱਚ ਉਹਦੀਆਂ ਸਿਫਤਾਂ ਕਰਕੇ ਆਏ, ਹਰਿਆਣੇ ਦੇ ਲੋਕਾਂ ਨੂੰ ਕੇਜਰੀਵਾਲ ਨੂੰ ਜੇਲ੍ਹ ਤੋਂ ਛੁਡਾਉਣ ਦੇ ਵਾਸਤੇ ਪਾ ਕੇ ਆਏ। ਤੇ ਇੱਥੇ ਆਣ ਕੇ ਉਹੀ ਰਾਹੁਲ ਗਾਂਧੀ ਇਹਨਾਂ ਦੇ ਕੇਜਰੀਵਾਲ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੀਆਂ ਨੀਤੀਆਂ ਨੂੰ ਗਲਤ ਕਹਿ ਰਹੇ ਨੇ। ਸੋ ਆਹ ਜਿਹੜਾ ਦੋਗਲਾ ਚਿਹਰਾ, ਮੌਕਾ ਪ੍ਰਸਤੀ ਆ, ਇਹਨੂੰ ਕਾਂਗਰਸ ਨੂੰ, ਇਸ ਨੇ ਲੈ ਡੁੱਬੀ ਕਾਂਗਰਸ ਨੂੰ, ਔਰ ਕਾਂਗਰਸ ਦੀ ਜਿਹੜੀ ਬੁੱਕਤ ਆ ਦੇਸ਼ ਦੇ ਵਿੱਚ ਖਤਮ ਹੋ ਗਈ। ਕਾਂਗਰਸ ਨੇ ਆਪਣਾ ਜਨਾਜ਼ਾ ਆਪ ਕੱਢ ਲਿਆ। ਔਰ ਮੈਂ ਕਹਿ ਸਕਦਾ ਕਿ ਕਾਂਗਰਸ ਤੇ ਆਪ ਪਾਰਟੀ ਦੀ ਜਿਹੜੀ ਸਾਂਝ ਆ, ਕਾਂਗਰਸ ਨੇ ਆਪਣੇ ਆਪ ਨੂੰ ਵੀ ਨਾਲ ਲਬੇੜ ਲਿਆ। ਜਿਹੜਾ ਵੀ ਲਾਲੈਸਨੈਸ ਹੋਈ, ਅਰਾਜਕਤਾ ਹੋਈ, ਪੰਜਾਬ ਦਾ ਵਪਾਰੀ ਕਾਰੋਬਾਰੀ ਉੱਜੜ ਕੇ ਪੰਜਾਬ ਦੇ ਵਿੱਚੋਂ ਚਲਿਆ ਗਿਆ। ਪੰਜਾਬ ਦੀ ਜਵਾਨੀ ਨੂੰ ਜਿਹੜੀਆਂ ਨੌਕਰੀਆਂ ਨਹੀਂ ਮਿਲੀਆਂ, ਪੰਜਾਬ ਦੀਆਂ ਮਾਤਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਦੇ ਲਾਰੇ ਲਾ ਕੇ ਧੋਖਾ ਦਿੱਤਾ, ਗਰੀਬ ਲੋਕਾਂ ਦੀਆਂ ਬੱਚੀਆਂ ਦੇ ਵਿਆਹ ਤੇ ਸ਼ਗਨ ਨਹੀਂ ਭੇਜਿਆ, ਗਰੀਬ ਦੀ ਬੱਚੀ ਨੂੰ ਸਕੂਲ ਜਾਣ ਲਈ ਸਾਈਕਲ ਨਹੀਂ ਦਿੱਤਾ, ਔਰ ਗਰੀਬਾਂ ਨੂੰ ਮਿਲਣ ਵਾਲਾ ਜਿਹੜਾ ਕਣਕ ਸੀ ਬਾਦਲ ਸਾਹਿਬ ਦੇ ਟਾਈਮ 50 ਕਿਲੋ ਆਉਂਦੀ, ਉਹ 40 ਕਿਲੋ ਕੱਟ ਕੇ ਸਿਰਫ 10 ਕਿਲੋ ਸੁੰਡੀਆਂ ਵਾਲਾ ਆਟਾ ਦੇਤਾ।
5 ਕਿਲੋ
5 ਕਿਲੋ ਮਹੀਨੇ ਦਾ, 10 ਕਿਲੋ 2 ਮਹੀਨੇ ਦਾ। 2 ਮਹੀਨਿਆਂ ਬਾਅਦ 10 ਕਿਲੋ ਆਟਾ ਸੁੰਡੀਆਂ ਵਾਲਾ ਦੇ ਕੇ ਔਰ 4 ਕਿਲੋ ਦਾਲ ਕੱਟ ਕੇ, 1400-1500 ਰੁਪਏ ਦਾ ਰਾਸ਼ਨ ਕੱਟ ਕੇ, 300 ਰੁਪਏ ਬਿਜਲੀ, 300 ਰੁਪਏ ਦੀ ਬਿਜਲੀ ਮੁਫਤ ਕਰਨ ਦੇ ਰੌਲਾ ਪਾ ਕੇ ਇਹ ਠੱਗਣਾ ਚਾਹੁੰਦੇ ਆ ਮੁੜ ਕੇ ਲੋਕਾਂ ਨੂੰ। ਸਾਡੀ 400 ਯੂਨਿਟ ਬਿਜਲੀ ਜਿਹੜੀ ਅਸੀਂ ਮਾਫ ਕੀਤੀ, ਉਹਨੂੰ ਵੀ ਵਿੱਚੇ ਪਾਈ ਜਾਂਦੇ ਆ 600 ਦੇ। ਤੇ ਮੈਂ ਸਮਝਦਾ ਇਹ ਹਿਸਾਬ ਕਿਤਾਬ ਹੁਣ ਲੋਕਾਂ ਨੂੰ ਆਉਂਦਾ, ਨਿਆਣੇ ਨਹੀਂ ਹੈ ਲੋਕ। ਹਿਸਾਬ ਕਿਤਾਬ 1 ਤਰੀਕ ਨੂੰ ਸਾਡੀਆਂ ਮਾਵਾਂ ਭੈਣਾਂ ਵੀ ਲੈਣਗੀਆਂ, ਜਦੋਂ ਇਹ ਉਡੀਕੇ ਆਉਣਗੇ ਉਹਨਾਂ ਨਾਲ ਧੋਖਾ ਕਰਨ ਵਾਲੇ, ਉਹਨਾਂ ਨੂੰ ਧਰੋਹ ਕਰਨ ਵਾਲੇ। ਨੌਜਵਾਨ ਵੀ ਲੈਣਗੇ ਜਿਨ੍ਹਾਂ ਨਾਲ ਧੋਖਾ ਕੀਤਾ, ਤੇ ਦਲਿਤ ਭਾਈਚਾਰਾ ਵੀ ਲਏਗਾ ਜਿਨ੍ਹਾਂ ਨਾਲ ਇੱਕ ਕਿਸਮ ਦੀ ਬੇਈਮਾਨੀ ਕੀਤੀ, ਗਰੀਬ ਦੇ ਮੂੰਹ ਚੋਂ ਅੰਨ ਖੋਹ ਕੇ ਗਰੀਬ ਨਾਲ ਜਿਹੜਾ ਧੋਖਾ ਕੀਤਾ, ਉਹਦਾ ਹਿਸਾਬ ਵੀ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ, ਸਾਨੂੰ ਜਿਤਾ ਕੇ, ਖਾਸ ਤੌਰ ਤੇ ਪੰਜਾਬ ਦੇ ਤਰੱਕੀ ਲਈ, ਖਾਸ ਤੌਰ ਤੇ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵਿਕਾਸ ਲਈ, ਇਸ ਇਲਾਕੇ ਨੂੰ ਦਾ ਸੁੰਦਰੀਕਰਨ ਲਈ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ ਆ। ਗੁਰੂ ਸਾਹਿਬ ਨੇ ਜਿਹੜਾ ਇਹਦਾ ਨਾਂ ਰੱਖਿਆ ਅਨੰਦਪੁਰ ਸਾਹਿਬ, ਇਹ ਰਮਣੀਕ ਜਗ੍ਹਾ ਦਾ ਕੰਸੈਪਟ ਲੈ ਕੇ ਰੱਖਿਆ ਔਰ ਗੁਰੂ ਸਾਹਿਬ ਦੀ ਉਸ ਸੋਚ ਨੂੰ ਪੂਰਾ ਕਰਨ ਲਈ ਸ੍ਰੀ ਅਨੰਦਪੁਰ ਸਾਹਿਬ ਨੂੰ ਇੱਕ ਰਮਣੀਕ ਸੁੰਦਰ ਨਗਰੀ ਵੀ ਬਣਾਵਾਂਗੇ ਔਰ ਇਹਨੂੰ ਵਿਕਾਸ ਦਾ ਕੇਂਦਰ ਬਣਾ ਕੇ, IT hub ਬਣਾ ਕੇ, ਸਾਡੀ ਜਵਾਨੀ ਨੂੰ ਕਾਰੋਬਾਰ ਲਾ ਕੇ ਔਰ ਸੈਲਾਨੀਆਂ ਨੂੰ ਖਿੱਚ ਦਾ ਕੇਂਦਰ ਬਣਾ ਕੇ, ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣ ਦਾ ਰਾਹ ਬਣਾ ਕੇ, ਮੈਂ ਸਮਝਦਾ ਅਸੀਂ ਆਪਣੀ ਜਿਹੜੀ ਸ਼ਕਤੀ ਲੋਕ ਸਾਨੂੰ ਦੇਣਗੇ, ਉਹ ਉਹਦੇ ਲਈ ਵਰਤਾਂਗੇ। ਸੋ ਅੱਜ ਦੇ ਇਕੱਠ ਜਿਹੜੇ ਨੇ, ਜਿੱਤ ਦੀਆਂ ਨਿਸ਼ਾਨੀਆਂ ਨੇ ਔਰ ਆਸ ਕਰਦੇ ਹਾਂ ਕਿ 4 ਤਰੀਕ ਨੂੰ ਨਿਕਲਣ ਵਾਲੇ ਨਤੀਜੇ ਸਾਡੇ ਹੱਕ ਵਿੱਚ ਹੋਣਗੇ। ਇਸ ਗੱਲ ਦਾ ਸਾਨੂੰ ਵਿਸ਼ਵਾਸ ਆ।